ਬਹੁਤ ਹੀ ਵਧੀਆ ਪਰਫਾਰਮੈਂਸ। ਦੇਖੋ ਬੇਟਾ, BNO Asghar ਸਾਹਿਬ ਤੇ ਜਾਇਦ ਸਾਹਿਬ ਦੀ ਸਿਫਾਰਸ਼ ਦੇ ਨਾਲ ਇਹ ਜਿਹੜਾ ਹੈਗਾ ਦੂਸਰਾ ਮੁਕਾਬਲਾ ਪਹਿਲਾਂ ਸ਼ੁਰੂ ਕੀਤਾ ਗਿਆ, ਕਿਉਂਕਿ ਜਦੋਂ ਪਹਿਲਾ ਮੁਕਾਬਲਾ ਹੋਇਆ ਉਹ ਬੜਾ ਕਲਾਸੀਕਲ ਸੀ, ਬੜਾ ਸਾਰਾ ਬੱਚੇ ਜਿਹੜੇ ਸੀਗੇ, ਹੈ ਨਾ, ਉਹ ਹੁਣ ਜਦੋਂ ਤੁਹਾਡਾ ਇਹ ਪਰਫਾਰਮ ਹੋਈ ਹੈ, ਤੁਹਾਡਾ ਜਿਹੜਾ ਸਾਰਿਆਂ ਦਾ ਧਿਆਨ ਆ ਉਹ ਕਿੰਨਾ ਖਿੱਚਿਆ ਗਿਆ। ਤਾਂ ਇਹ ਜਿਹੜੀ ਆਈਟਮ ਸੀ ਇਹ ਬਾਅਦ ਵਿੱਚ ਕਰਵਾਉਣੀ ਸੀ ਤੇ ਪਹਿਲਾਂ ਕਰਵਾਈ ਗਈ ਆ। ਇੱਕ ਵਾਰ ਜ਼ੋਰਦਾਰ ਤਾੜੀ ਇਹਨਾਂ ਬੱਚਿਆਂ ਦੇ ਲਈ, ਇਹਨਾਂ ਗਾਈਡ ਅਧਿਆਪਕ ਸਾਹਿਬਾਨ ਲਈ।
ਇੱਕ ਭੋਗੀਵਾਲ ਸਕੂਲ, ਜਿੱਤਵਾਲ ਕਲਾਂ ਤੇ ਮਤੋਈ, ਇਹ ਤਿੰਨੋਂ ਜਿਹੜੇ ਗਾਈਡ ਅਧਿਆਪਕ ਸਾਹਿਬਾਨ ਨੇ, ਟੀਮ ਨੰਬਰ ਦੱਸ ਦੇਣ। ਇਹ ਤਾਂ ਤਿੰਨ ਜਿਹੜੇ ਸਕੂਲਾਂ ਦੇ ਨਾਮ ਬੋਲੇ ਨੇ, ਉਹ ਟੀਮ ਨੰਬਰ ਜਿਹੜਾ ਪਲੇ ਹੋਣਾ ਗਾ ਉੱਥੇ ਦੱਸ ਦੇਣ, ਤਾਂ ਕਿ ਉਹ ਪਹਿਲੇ ਤਿਆਰ ਬਰ ਤਿਆਰ ਕਰਕੇ ਰੱਖਣ। ਟੀਮ ਨੰਬਰ 2, ਟੀਮ ਨੰਬਰ 2 ਤੇ ਇਸ ਦੇ ਨਾਲ ਟੀਮ ਨੰਬਰ 3 ਵੀ ਤਿਆਰ ਰਹੇ। ਟੀਮ ਨੰਬਰ 2, ਸਿਰਫ ਟੀਮ ਦਾ 1 ਮਿੰਟ ਇੰਤਜ਼ਾਰ ਕੀਤਾ ਜਾਏਗਾ। ਇਸ ਤੋਂ ਬਾਅਦ ਟੀਮ ਨੰਬਰ ਅੱਗੇ ਬੁਲਾ ਲਈ ਜਾਏਗੀ। ਟੀਮ ਨੰਬਰ 2 ਤਿਆਰ ਬਰ ਤਿਆਰ ਰਹੇ ਤੇ ਪਹਿਲੇ ਹੀ ਬੇਟਾ ਆਪਦਾ ਤਿਆਰ ਕਰਕੇ ਰੱਖੋ ਜੋ ਮਿਊਜ਼ਿਕ ਪਲੇ ਕਰਨਾ ਹੈ। ਗਾਈਡ ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ। ਤਾਂ ਜਦ ਤੱਕ ਆਪਣਾ ਜਿਹੜਾ ਟੀਮ ਨੰਬਰ 2 ਤਿਆਰ ਹੁੰਦੀ ਹੈ, ਮੈਂ ਇੱਥੇ ਬੇਨਤੀ ਕਰੂੰਗਾ ਸਾਡੇ ਨੋਡਲ ਅਫਸਰ ਮੈਡਮ ਆਰਤੀ ਗੁਪਤਾ ਜੀ, ਉਹ ਵੀ ਸਾਡੇ ਜ਼ਿਲ੍ਹਾ ਦਫ਼ਤਰ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਮੈਡਮ ਜਸਵਿੰਦਰ ਕੌਰ ਜੀ, ਜਿਨ੍ਹਾਂ ਦੀ ਯੋਗ ਅਗਵਾਈ 'ਚ ਅੱਜ ਦਾ ਜਿਹੜਾ ਕਲਾ ਉਤਸਵ ਮੁਕਾਬਲਾ ਜ਼ਿਲ੍ਹਾ ਪੱਧਰੀ ਹੋ ਰਿਹਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹਥੋਆ ਦੇ ਵਿਖੇ, ਪ੍ਰਿੰਸੀਪਲ ਚਰਨਜੀਤ ਬਾਸੀ ਤੇ ਸਮੁੱਚਾ ਸਟਾਫ ਬਹੁਤ ਵਧਾਈ ਦਾ ਪਾਤਰ ਹੈ। ਤਾਂ ਟੀਮ ਨੰਬਰ 2 ਜਦ ਤੱਕ ਤਿਆਰ ਹੁੰਦੀ ਹੈ ਤਾਂ ਮੈਂ ਬੇਨਤੀ ਕਰੂੰਗਾ ਸਾਡੇ ਨੋਡਲ ਅਫਸਰ ਮੈਡਮ ਆਰਤੀ ਗੁਪਤਾ ਜੀ, ਉਹ ਵੀ 2 ਮਿੰਟ ਦੇ ਲਈ ਮੰਚ ਤੇ ਆਉਣ ਤੇ ਦੋ ਸ਼ਬਦ ਆਪਣੇ ਸੰਬੋਧਨ ਕਰਨਗੇ ਮੈਡਮ ਆਰਤੀ ਗੁਪਤਾ ਜੀ। ਇੱਕ ਵਾਰ ਬੇਟਾ ਜ਼ੋਰਦਾਰ ਕਲੈਪਿੰਗ ਦੇ ਨਾਲ। ਅੱਜ ਦਾ ਜਿਹੜਾ ਪ੍ਰੋਗਰਾਮ ਇਹ ਮੈਡਮ ਆਰਤੀ ਗੁਪਤਾ ਜੀ ਨੋਡਲ ਅਫਸਰ ਸਾਹਿਬਾਨ ਦੀ ਸਹਿਯੋਗ ਅਗਵਾਈ 'ਚ ਤੁਸੀਂ ਦੇਖ ਰਹੇ ਹੋ। ਮੈਡਮ ਆਰਤੀ ਗੁਪਤਾ ਜੀ।